ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਅਸੀਂ ਲੈ ਕੇ ਆਏ ਹਾਂ ਆਪਣੀ ਨਵੀਂ ਵਲੌਗ, ਜਿਹਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਗਾਇਰੋ ਕਿਵੇਂ ਬਣਾਈ ਜਾਂਦੀ ਹੈ। ਇਹ ਅਸੀਂ ਬਣਾ ਰਹੇ ਹਾਂ ਬੀਫ ਅਤੇ ਲੈਂਬ ਦੀ, ਤੇ ਤੁਹਾਨੂੰ ਸਾਰਾ ਪ੍ਰੋਸੈਸ ਦਿਖਾਲਦੇ ਹਾਂ ਸਟੈਪ ਬਾਈ ਸਟੈਪ। ਲਓ ਜੀ ਦੋਸਤੋ, ਕੁਕਿੰਗ ਸ਼ੁਰੂ ਹੋ ਗਈ ਆ। ਇਸ ਤਰ੍ਹਾਂ ਰੋਸਟ ਹੋ ਗਿਆ ਇਹ। ਇਹਦੇ ਨਾਲੋਂ ਨਾਲੋਂ ਖੁਰਚ ਖੁਰਚ ਕੇ ਜਿਹੜਾ ਜਿਹੜਾ ਪੱਕ ਗਿਆ, ਜਦੋਂ ਕਲਰ ਦੇਖੋ ਚੇਂਜ ਹੋਇਆ, ਜਿੱਦਾਂ ਜਿੱਦਾਂ ਪੱਕ ਗਿਆ, ਉਹਨੂੰ ਆਪਾਂ ਲਾਹ ਰਹੇ ਨਾਲ ਨਾਲ। ਜਦੋਂ ਤੱਕ ਇਹ ਕੁੱਕ ਹੁੰਦਾ ਤੇ ਬਾਕੀ ਦਾ ਕੰਮ ਸ਼ੁਰੂ ਕਰਦੇ ਹਾਂ। ਇੱਧਰ ਫਿਰ ਉਹਨੂੰ ਜਿਹੜਾ ਲਾਹਿਆ ਸੀ ਉਹਨੂੰ ਇੱਥੇ ਆਪਾਂ ਕੁੱਕ ਕਰਦੇ ਹਾਂ। ਤੇਲ ਨਹੀਂ ਲਾਉਣਾ, ਕੁਛ ਨਹੀਂ ਕਰਨਾ ਇਹਦੇ ਤੇ। ਇਹਨੂੰ ਜਿੱਦਾਂ ਆਪਾਂ ਫੁਲਕੇ ਬਣਾਈਦੇ ਆ, ਬਸ ਪੀਸ ਕੱਟ ਕੱਟ ਕੇ ਤੇ ਰਾੜ੍ਹ ਦੇਣੇ, ਕਿਉਂਕਿ ਇੱਕ ਪਾਸਾ ਪੱਕਾ ਹੈ, ਇੱਕ ਪਾਸਾ ਕੱਚਾ ਹੈ, ਉਹਨੂੰ ਰਾੜ੍ਹਨ ਲਈ ਇਹ ਪ੍ਰੋਸੈਸ ਵਰਤੀ ਜਾਂਦੀ ਹੈ। ਇੱਦਾਂ ਖੁਰਚ ਖੁਰਚ ਕੇ ਸਾਰੀ ਹੋਰ ਲਾਹ ਲਈ ਆਪਾਂ। ਇਹਨੂੰ ਉਹ 'ਤੇ ਆਪਾਂ ਫਿਰ ਕੁੱਕ ਕਰਾਂਗੇ ਉਹਦੇ ਤੇ ਪਾ ਕੇ। ਇਸ ਤਰ੍ਹਾਂ ਦੋਸਤੋ ਇਹਨੂੰ ਗਰਿੱਲ ਦੇ ਉੱਤੇ ਇੱਦਾਂ ਰੋਸਟ ਕਰੀ ਜਾਣਾ, ਤਾਂ ਜੋ ਇਹਦਾ ਕੱਚਾਪਨ ਚੱਕਿਆ ਜਾਵੇ। ਦੇਖੋ, ਆਹ ਵੀ ਹੀਟ ਹੋ ਗਈ ਆ ਗਰਿੱਲ ਦੇ ਉੱਤੇ, ਦੇਖੋ ਆਹ ਕੁੱਕ ਹੋ ਰਿਹਾ ਹੈ। ਜੋ ਉਹਦਾ ਐਕਸਟਰਾ ਇਹਦੀ ਚਰਬੀ ਹੋਈ, ਵੈਸੇ ਤਾਂ ਉਹਦੇ ਉੱਤੇ ਨਿਕਲ ਜਾਂਦੀ ਹੈ, ਤੇ ਜਿਹੜੀ ਹੋਰ ਇਹ ਤੋਂ ਕੁੱਕ ਹੋਣ ਤੋਂ ਬਾਅਦ ਆਊਗੀ, ਆ ਦੇਖੋ ਵਿੱਚੋਂ ਨਿਕਲ ਰਿਹਾ ਤੇਲ, ਇਹ ਫਿਰ ਅੱਗੇ ਆ ਕੇ ਇਹਦੇ ਵਿੱਚ ਗਿਰ ਜਾਂਦਾ। ਇਹਦੇ ਥੱਲੇ ਆਹ ਦੇਖੋ, ਇਹਦੇ ਥੱਲੇ ਆਹ ਲੱਗਾ ਆ ਬਰਤਨ, ਉਹ ਸਾਰਾ ਜਿਹੜੀ ਐਕਸਟਰਾ ਚਰਬੀ ਆ, ਫੈਟ ਆ, ਮੈਲਟ ਹੋ ਕੇ ਇਹਦੇ ਵਿੱਚ ਆ ਜਾਣੀ। ਇਸ ਤਰ੍ਹਾਂ ਇਹਦੀ ਆ ਦੇਖੋ, ਆ ਰਹੀ ਨਾ, ਮੈਲਟ ਹੋ ਰਹੀ ਆ, ਉਹ ਇਹਦੇ ਵਿੱਚ ਆ ਟਰੇ ਪਈ ਆ, ਇਹਦੇ ਵਿੱਚ ਹੋਈ ਜਾਂਦੀ ਆ। ਤੇ ਇਹ ਦੋ ਤਰ੍ਹਾਂ ਚੱਲਦਾ, ਇਹ 'ਚ ਗੈਸ ਵੀ ਯੂਜ਼ ਹੁੰਦੀ ਆ। ਆਹ ਦੇਖੋ ਪਿੱਛੇ ਫਲੇਮ ਚੱਲਦੀ ਆ। ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਲਈ ਜਾਣਕਾਰੀ ਲਈ ਦੱਸਣਾ ਜ਼ਰੂਰੀ ਹੈ, ਜਿਨ੍ਹਾਂ ਨੂੰ ਪਤਾ ਉਹਨਾਂ ਨੂੰ ਤਾਂ ਪਤਾ ਹੀ ਆ। ਆਹ ਪਿੱਛੇ ਗੈਸ ਸਿਲੰਡਰ ਲਾਇਆ, ਉਹ ਅੱਗ ਨਿਕਲਦੀ ਆ, ਉਹ ਨਾਲ ਹੀਟ ਹੋ ਰਿਹਾ। ਤੇ ਦੂਸਰੀ ਸਾਈਡ ਆਹ ਲਾਈਟ ਤੇ ਵੀ ਚੱਲਦਾ, ਇਹਦੇ ਨਾਲ ਇਹ ਘੁੰਮਦੀ ਹੈ। ਇਸ ਤਰ੍ਹਾਂ ਵੀ ਜਿੱਦਾਂ ਕੁੱਕ ਹੋਈ ਜਾਂਦਾ, ਇਹਨੂੰ ਫਿਰ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟੀ ਜਾਈਦਾ। ਬਹੁਤ ਵਧੀਆ ਕੁੱਕ ਹੋ ਰਿਹਾ, ਦੇਖੋ ਮੈਲਟ ਹੋ ਰਿਹਾ ਕਾਫੀ। ਇਹਦੀ ਐਕਸਟਰਾ ਜਿਹੜੀ ਫੈਟ ਆ ਬਰਨ ਹੋਈ ਜਾਂਦੀ ਆ ਤੇ ਉਹ ਕੁੱਕ ਹੋਈ ਜਾਂਦਾ। ਦੇਖੋ ਇੱਥੋਂ ਲਾਈਟ ਦਾ ਕਨੈਕਸ਼ਨ ਦਿੱਤਾ ਹੋਇਆ ਤੇ ਆਹ ਆਪਾਂ ਜਿਹੜੇ ਆ ਇੱਕ ਸਿਲੰਡਰ ਉਹਨੂੰ ਲਾਇਆ ਗਰਿੱਲ ਨੂੰ, ਤੇ ਇੱਕ ਸਿਲੰਡਰ ਲਾਇਆ ਆਪਾਂ ਆਹ ਮਸ਼ੀਨ ਨੂੰ, ਜਿਹਦੇ ਨਾਲ ਆਪਾਂ ਗੈਰੋ ਬਣਾਉਂਦੇ ਹਾਂ। ਇਸ ਤਰ੍ਹਾਂ ਲੰਬਾ ਲੰਬਾ ਕੱਟ ਕੇ ਪਿਆਜ਼ ਪਾਤਾ। ਇਹ ਵੀ ਉਹਦੀ ਚਰਬੀ ਜਿਹੜੀ ਵਿੱਚੋਂ ਮੈਲਟ ਹੁੰਦੀ ਆ, ਉਹਦੇ ਨਾਲ ਹੀ ਕੁੱਕ ਹੋ ਜਾਣਾ ਇਹ। ਹੋਰ ਕੋਈ ਐਕਸਟਰਾ ਤੇਲ ਪਾਉਣ ਦੀ ਆਪਾਂ ਨੂੰ ਲੋੜ ਨਹੀਂ ਹੈਗੀ। ਦੋਸਤੋ, ਇਹਦੇ ਵਾਸਤੇ ਇਹ ਸੌਸ ਬਣਾਈ ਆਪਾਂ। ਵੈਸੇ ਤਾਂ ਬਣੀ ਬਣਾਈ ਆਉਂਦੀ ਆ ਗਾਇਰੋ ਦੇ ਨਾਲ ਖਾਣ ਲਈ, ਤੇ ਅਸੀਂ ਨਹੀਂ ਲਿਆਂਦੀ, ਅਸੀਂ ਆਪਣੀ ਬਣਾਈ ਆ। ਫਰੈਸ਼ ਦਹੀਂ ਲਿਆ ਆ, ਵਿੱਚ ਉਹਦੇ ਖੀਰੇ ਬਰੀਕ ਬਰੀਕ ਕੱਟ ਕੇ ਰਲਾ ਲਏ ਆ ਤੇ ਨਮਕ ਤੇ ਥੋੜ੍ਹੀ ਜਿਹੀ ਕਾਲੀ ਮਿਰਚ ਪਾਈ ਆ। ਇਹ ਗਾਇਰੋ ਉੱਦਾਂ ਵੀ ਪਲੇਟ 'ਚ ਪਾ ਕੇ ਖਾ ਲਓ, ਤੁਹਾਡੀ ਆਪਣੀ ਮਰਜ਼ੀ ਆ ਸੌਸ ਦੇ ਨਾਲ। ਵੈਸੇ ਇੱਦਾਂ ਇਹਦੇ ਵਾਸਤੇ ਇੱਕ ਰੋਟੀਆਂ ਆਉਂਦੀਆਂ, ਉਹ 'ਚ ਵੀ ਇੱਦਾਂ ਫਿਲ ਕਰਕੇ ਉੱਪਰ ਸੌਸ ਪਾ ਕੇ ਆਪਾਂ ਸਰਵ ਕਰ ਸਕਦੇ ਆ। ਰੋਟੀਆਂ ਤੁਹਾਨੂੰ ਦਿਖਾ ਦਿੰਦੇ ਆ। ਇਹ ਵੀ ਬਣੀਆਂ ਬਣਾਈਆਂ ਆਉਂਦੀਆਂ, ਥੋੜ੍ਹੀਆਂ ਮੋਟੀਆਂ ਰੋਟੀਆਂ ਆਉਂਦੀਆਂ। ਇਸ ਤਰ੍ਹਾਂ ਫਿਲ ਕਰਕੇ ਵੀ ਤੁਸੀਂ ਖਾ ਸਕਦੇ ਹੋ।